ਭਾਈ ਗੁਰਜ ਦਾ ਘਰ ਖਾਲਸਾ ਭਾਈ ਗੁਰਜੀਪੁਰ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਨੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਨੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰਦਿਆ ਰੀਂਦ ਨਾਲ ਆ ਸਪਾਇਨਸ ਜੋੜਾ ਪੰਜਾਬੀ ਜਿਹੜਾ ਵੀਰ ਬਾਰੋਂ ਕੋ ਮਨਾਇਆ ਸੀ ਇੰਨਾ ਕੁੱਟਿਆ ਉਹਨੂੰ ਲੁੱਟਿਆ ਉਹਦਾਲ ਲੁੱਟਮਾਰ ਕੀਤੀ ਕੁੱਟ ਕੀਤੀ ਤੇ ਉਲਟਾ ਹਕੂਮਾ ਦੇ ਵਿੱਚ ਲਿਆ ਵੀ ਹਸਪਤਾਲ ਦੇ ਵਿੱਚ ਜਿਹਰੇ ਇਲਾਜ ਆ ਇੱਕ ਕਨਸੀਡੈਂਸਰੀ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਾਸਲੂਕੀ ਦੇ ਕੋਟ ਮਾਰ ਕੀਤੀ ਜਾ ਰਹੀ ਆ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਹਰ ਸਾਲ ਹੀ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਜੇਬ ਚ ਨਾਲੇ ਛੱਤਰ ਖਾ ਗਏ ਆਉਂਦੇ ਆ ਇਹ ਨਹੀਂ ਕਰਦੇ ਤੁਸੀਂ ਬਾਈਕਟ ਕਰ ਦਈਏ ਫੜ ਕੇ ਹਿਮਾਚਲ ਦਾ ਬਾਈਕਟ ਕਰ ਦਿਓ ਟੂਰਿਸਟ ਹੱਬ ਦਾ ਦੇਖਿਓ ਕਿੰਤਰਾਂ ਬਾਹਾਂ ਖੜੀਆਂ ਕਰਦੇ ਜਿਹੜੇ ਗਾਲੀ ਸਰਕਾਰਾਂ ਇੰਡੀਆ ਨੇ ਉਹ ਕਿਦਾਂ ਗੋਡੇ ਵਰਨੇ ਹੁੰਦੀਆਂ ਨੇ ਪਰ ਅਸੀਂ ਤਾਂ ਆਪ ਨਾਲ ਛੇਤਰ ਖਾਈ ਜਾਂਦੇ ਆ ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਪਰ ਇਹ ਸਮਾਂ ਤਾਂ ਦੇ ਕਿਸੇ ਦੀ ਆ ਜਾਣਾ ਜਿਹੜਾ ਜਾਣਦੇ ਹੋ ਤੁਸੀਂ ਕਿਹਦੇ ਸ਼ਤਰ ਮਾਰਨ ਦੇ ਨਾਲ ਵਿੱਚ ਇੱਕ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਕਿਸੇ ਸ਼ਤਰ ਆਪ ਨਾ ਖਾਈਏ ਇਹਨਾਂ ਦਾ ਬਾਈਕਟ ਕਰੀਏ ਟੂਸ ਹੱਬ ਦਾ ਇਹਨਾਂ ਨੂੰ ਆਪਣੇ ਬਗਲ ਆ ਜੀ ਦੂਜੀ ਗੱਲ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਕਰਤੂਤਾਂ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਕਿਰਤ ਕਰਦੇ ਨੇ ਇੱਥੇ ਆਪਣੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਵੈਸੇ ਤੇ ਸਿੱਖ ਕਦੇ ਵੀ ਕਿਸੇ ਦਾ ਮਾਰਾ ਨਹੀਂ ਚਾਹੁੰਦਾ ਪੰਜਾਬੀ ਕਦੇ ਵੀ ਕਿਸੇ ਦਾ ਧੱਕਾ ਨਹੀਂ ਕਰਦਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਪਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਲੱਗ ਆਪਣਾ ਅਖਨ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਲੱਤ ਮਾਰੋ ਰੋਟੀ ਇਹਨਾਂ ਦੀ ਵਿੱਚ ਗਰੀਬਾਂ ਦੀ ਚ ਸੋ ਇਹ ਤਾਂ ਰੋਟੀ ਖਵਾ ਰਹੇ ਨੇ ਆਪਣੀ ਇੱਥੇ ਸਾਰੇ ਨਾਲ ਤਾਂ ਵਿਤਕਰੇ ਹੈਗੇ ਸਾਨੂੰ ਤਾਂ ਪਤਾ ਹੀ ਆ ਜਿਹੜਾ ਮਰਜ਼ੀ ਆਉਂਦਾ ਕਿਸੇ ਸਟੇਟ ਚੋਂ ਸਾਡੇ ਤੋਂ ਜ਼ਮੀਨ ਲਵੇ ਕਾਰ ਬਣਾਵੇ ਜੋ ਮਰਜ਼ੀ ਕਰੇ ਹੋ ਜਾਂਦਾ ਅਸੀਂ ਮਰਲਾ ਥਾਂ ਨਹੀਂ ਬਾਝਾ ਕੇ ਲੈ ਸਕਦੇ ਪਰ ਅਸੀਂ ਫਿਰ ਵੀ ਆਖਨੇ ਮੋਸਟ ਵੈਲਕਮ ਕਰਦੇ ਹਾਂ ਚਲ ਕੋਈ ਗੱਲ ਨਹੀਂ ਉਹ ਕਿਰਤ ਕਰਦੇ ਨੇ ਆਪਣੀ ਕਰੀ ਜਣ ਪਰ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਭਾਈਦੇ ਨੂੰ ਵਾਣ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਵੀਰਲਸ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੇ ਗੱਲਾਂ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਚੂੜੀ ਦੇ ਪਾਕੇ ਜੀ ਬੈਠੇ ਅਸੀਂ ਵੀ ਫਿਰ ਸਿੱਦੇ ਹੋ ਜਾਾਂਗੇ ਬਲੋ ਭਾਈ ਅਸੀਂ ਇੱਥੇ ਹਮਚਰੇਲ ਨੂੰ ਕੰਮ ਨਹੀਂ ਕਰਦੇ ਅਸੀਂ ਇੱਥੇ ਨੂੰ ਨਹੀਂ ਘੁੰਮਣ ਆਉਣ ਦਿੰਦੇ ਫਿਰ ਇਹ ਅਸੀਂ ਨਹੀਂ ਕਰਨਾ ਨਾ ਸਾਡੇ ਕੋਲ ਮਾਰੇ ਕਰਾਉਣੀ ਤਾਂ ਪਰ ਬੰਦੇ ਤੇ ਪੁੱਤ ਬਣੋ ਅਸੀਂ ਜਿਹੜੇ ਵੀ ਹੈਗੇ ਹੋ ਜੇ ਇਦਾਂ ਇਨੀ ਯੁਰਤ ਤੁਹਾਡੇ ਚ ਹੈਗੀ ਫਿਰ ਕੱਲੇ-ਕੱਲੇ ਦੇ ਗੱਲ ਕੇ ਪੈਨੇ ਉੱਥੇ ਕਿ ਕੁੜੀ ਦੇ ਗਾਲ ਪੈਨਿਓ ਕਦੇ ਕਿਸੇ ਬੰਦੇ ਦੇ ਪੈਨਿਓ ਜੁਰਤਾ ਤੱਕ ਚੈਲੰਜ ਕਰਕੇ ਆਜੋ ਵੀ ਆਓ ਵੀ ਇੱਕ ਬੰਦੇ ਨੂੰ 1050 ਸਾਡਾ ਸਿੱਖ ਪੰਜਾਬੀ ਪਰਵਾਹ ਆਜੂ ਇਥੋਂ ਸ਼ਸਤਰ ਲੈ ਕੇ ਬੰਦੇ ਤੁਸੀਂ ਆਜੋ ਕਰ ਦੇਖ ਲਾਂਗੇ ਕਿ ਕਿੰਨਾ ਕੁ ਜੁਰਤਾ ਤੁਹਾਡੀ ਜਮਾਵਾਂ ਦੇ ਵਿੱਚ ਇਸ ਕਰਕੇ ਇੱਕ ਹਰਤੂਤਾ ਨਾ ਕਰੋ ਇਹ ਜਾਨਵਿਕ ਕੀਤੇ ਜਾਂਦੀਆਂ ਸ਼ਰਾਬਤਾ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਤੇ ਸਾਡੇ ਤੇ ਲੈਵਲ ਤਾਂ ਮਣ ਕਿ ਉਸੇ ਵੇਲੇ ਅੱਤਵਾਦੀ ਵਕਫਾ ਲੱਗ ਗਿਆ ਨਾ ਜੀ ਅਸੀਂ ਕਿਸੇ ਦੇ ਇੱਕ ਦੇ ਵੀ ਕੰਨ ਤੇ ਚਪੇੜ ਮਾਰਤੀ ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ ਹੁਣ ਉਹਨਾਂ ਨੂੰ ਅਕਲ ਹੈ ਨਹੀਂ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ ਸਰਕਾਰਾਂ ਸੁਤਰੀਆਂ ਨੇ ਕਿਸ ਪਤਾ ਨਾ ਸਰਕਾਰਾਂ ਨੂੰ ਪਤਾ ਲੱਗਦਾ ਸਭ ਪਤਾ ਲੱਗਦਾ ਪਰ ਕਿਸੇ ਨੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ ਇਸ ਕਰਕੇ ਪੰਜਾਬੀ ਉਸ ਚੇਤ ਹੋ ਆਪਣੀ ਲੁੱਟ ਨਾ ਕਰਾਵੋ ਨਾ ਕੁੱਟ ਖਾਓ ਜੇ ਨਹੀਂ ਲੋਕ ਹੜ ਦੇ ਤੇ ਬਾਈਕਾਟ ਕਰਦੇ ਹੋ ਹਮਾਚਲ ਦਾ ਲੋਨ ਨਹੀਂ ਹੈ ਕੁੱਟ ਖਾਣ ਦੀ ਇੰਨੀ ਗਵੰਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ